ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan, ਅੱਜ ਤੁਹਾਨੂੰ ਲੈ ਕੇ ਆ ਗਿਆ ਲਹਿਰਾ ਸੋਂਧਾ ਪਿੰਡ ਦੇ ਵਿੱਚ, ਜੋ ਪੰਜਾਬ ਦਾ ਪਿੰਡ ਆ ਤੇ ਜ਼ਿਲ੍ਹਾ ਪੈਂਦਾ ਬਠਿੰਡਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਤੇ ਜੋ ਬਠਿੰਡੇ ਤੋਂ ਚੰਡੀਗੜ੍ਹ ਰੋਡ ਆਉਂਦਾ ਐਨ ਐਚ ਸੱਤ, ਉਸ ਰੋਡ ਦੇ ਉੱਤੇ ਵਸਿਆ ਹੋਇਆ ਇਹ ਪਿੰਡ ਹੈ। ਤੇ ਪਿੰਡ ਕਿੰਨਾ ਕੁ ਜ਼ਿਆਦਾ ਖੂਬਸੂਰਤ ਆ, ਉਹਦੀ ਆਪਾਂ ਤੁਹਾਨੂੰ ਅੱਜ ਝਲਕ ਦਿਖਾਉਣੇ ਆ, ਤੇ ਆਜੋ ਬਣੇ ਰਹੋ। ਦੇਖੋ ਬਾਈ ਜੀ, ਪਹਿਲਾਂ ਆਪਾਂ ਜਾਂਦੇ ਜਾਂਦੇ ਸਟੱਡ ਫਾਰਮ ਦੇਖਿਆ, ਜੋ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਸੀ ਤੇ ਬਹੁਤ ਘੈਂਟ ਬਣਿਆ ਹੋਇਆ ਸੀਗਾ। ਉਹ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੀ ਦੇਖਿਆ, ਦਰਸ਼ਨ ਕੀਤੇ, ਤੇ ਉਹ ਤੋਂ ਬਾਅਦ ਬਾਈ ਜੀ ਤੁਹਾਨੂੰ ਲੈ ਕੇ ਗਏ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ। ਇਹ ਹੈ ਜੀ ਇਸ ਪਿੰਡ ਦਾ ਸਰਕਾਰੀ ਸਕੂਲ ਤੇ ਡੇਰਾ ਬਾਬਾ ਪੂਰਨ ਦਾਸ ਜੀ ਦਾ ਜੀ ਇਹ ਡੇਰਾ ਹੈਗਾ ਜੀ। ਇੱਥੇ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ, ਤੇ ਸਾਰਾ ਪਿੰਡ ਨਤਮਸਤਕ ਹੁੰਦਾ, ਸਾਰੇ ਪਿੰਡ ਦੀ ਪੂਰੀ ਸ਼ਰਧਾ ਇਸ ਡੇਰੇ ਦੇ ਵਿੱਚ। ਤੇ ਉਹ ਤੋਂ ਬਾਅਦ ਬਾਈ ਜੀ ਆਪਾਂ ਤੁਹਾਨੂੰ ਲੈ ਕੇ ਗਏ ਬੱਚਿਆਂ ਦੇ ਸਰਕਾਰੀ ਹਸਪਤਾਲ ਦੇ ਵਿੱਚ। ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ, ਛੋਟਾ ਜਿਹਾ ਪਿੰਡ ਹੈ। ਤੇ ਉਹ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਥਾਈ ਕਹਿੰਦੇ ਨੇ ਜਿਹਨੂੰ ਆਪਾਂ, ਇਹ ਥਾਈ ਹੈਗੀ ਜੀ। ਤੇ ਉਹ ਤੋਂ ਬਾਅਦ ਇਹ ਇੱਕ ਰੋਡ ਬਣਿਆ ਹੋਇਆ, ਇਹਦੇ ਉੱਤੋਂ ਦੀ ਟ੍ਰੇਨ ਦੀ ਪਟਰੀ ਟੱਪਦੀ ਹੈ। ਪਹਿਲਾਂ ਇੱਥੇ ਲੋਕਾਂ ਨੂੰ ਬਹੁਤ ਔਖੇ ਹੁੰਦੇ ਸੀਗੇ ਤੇ ਹੁਣ ਇਹਦੇ ਕਰਕੇ ਆਸਾਨ ਹੋ ਗਿਆ ਤਰੀਕਾ। ਇਹ ਥੱਲੋਂ ਦੀ ਹੁਣ ਸਾਧਨ ਲੰਘ ਜਾਂਦੇ ਆ ਤੇ ਉੱਤੋਂ ਟ੍ਰੇਨ ਟੱਪਦੀ ਹੈ ਇੱਥੇ। ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਜੀ। ਤੇ ਅੱਜ ਹੁਣ ਆਪਾਂ ਤੁਹਾਨੂੰ ਅੱਗੇ ਵੀ ਪਿੰਡ ਦੀ ਝਲਕ ਦਿਖਾਵਾਂਗੇ। ਆਹ ਦੇਖੋ ਤੁਸੀਂ, ਇਹ ਹੈ ਜੀ ਪੁਰਾਣਾ ਖੂਹ ਬਣਿਆ ਹੋਇਆ ਹੈਗਾ ਇੱਥੇ। ਗੁਰਦੁਆਰਾ ਸਾਹਿਬ ਜੀ ਇਹਦੇ ਦਰਸ਼ਨ ਕੀਤੇ ਜੀ। ਤੇ ਜੇ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਪਿੰਡ ਆਏ ਤਾਂ ਸਾਨੂੰ ਕਮੈਂਟ ਕਰ ਦਿਓ। ਹਰਿਆਣਾ ਪੰਜਾਬ ਦੇ ਪਿੰਡ ਘੁੰਮਣ ਲਈ ਪੇਜ ਨੂੰ ਕਰ ਲਿਓ ਫੋਲੋ।